ਕਿਹੜੇ ਤਰੀਕੇ ਨਾਲ ਯਾਦ ਰੱਖਿਆ, ਕਿੱਦਾਂ ਯਾਦ ਰੱਖਿਆ? ਆਓ ਧਰਤੀ, ਆਗਰੇ ਦੀ ਧਰਤੀ ਤੇ ਚੱਲੀਏ, ਸਤਿਗੁਰਾਂ ਦੇ ਕੋਲ ਦਰਸ਼ਨ ਕਰੀਏ ਸਤਿਗੁਰਾਂ ਦੇ। ਹੁਣ ਆਪਾਂ ਵਿਚਾਰ ਕਰਦੇ ਸੀ ਰੋਸ਼ਨ ਸਿੰਘ ਦੀ ਕਿ ਉਹਨੇ ਸ਼ੇਰ ਨੂੰ ਮਾਰਿਆ ਤੇ ਸ਼ੇਰ ਨੂੰ ਐਵੇਂ ਤਾਂ ਨਹੀਂ ਮਾਰ ਲਿਆ। ਪਹਿਲਾਂ ਬੁਲੰਦ ਖਾਨ ਗਿਆ, ਫਿਰ ਵਜ਼ੀਰ ਖਾਨ ਗਿਆ। ਗਏ ਤਾਂ ਉਹ ਵੀ ਸ਼ੇਰ ਦੇ ਨਾਲ ਯੁੱਧ ਕਰਨ ਸੀ। ਇਹ ਨਹੀਂ ਸੀ ਉਹਨਾਂ ਤਾਕਤ ਵੀ ਨਹੀਂ ਸੀ, ਇਹ ਗੱਲ ਨਹੀਂ ਸੀ ਕਿ ਉਹਨਾਂ ਵਿੱਚ ਤਾਕਤ ਨਹੀਂ ਸੀ। ਆਖਰ ਉਹ ਦਿੱਲੀ ਦੇ ਤਖਤ ਦੇ ਬਹਾਦਰ ਸੂਰਮੇ ਸੀਗੇ ਉਹ, ਤੇ ਬਹਾਦਰ ਸੂਰਮੇ ਦੀ ਡਿਗਰੀ ਐਵੇਂ ਤਾਂ ਨਹੀਂ ਕਿਸੇ ਨੂੰ ਮਿਲ ਜਾਂਦੀ ਨਾ। ਕੁਝ ਕਰਕੇ ਦਿਖਾਉਂਦਾ ਤਾਂ ਹੀ ਉਹਨੂੰ ਬਹਾਦਰ ਦੀ, ਸੂਰਮੇ ਦੀ ਡਿਗਰੀ ਮਿਲਦੀ ਹੈ, ਤਾਂ ਹੀ ਉਹਨੂੰ ਜਰਨੈਲੀ ਮਿਲਦੀ ਹੈ। ਬਾਦਸ਼ਾਹ ਦੇ ਦੋਨੇ ਜਰਨੈਲ ਮਾਰੇ ਗਏ। ਇੱਧਰ ਹੁਣ ਜਰਨੈਲ ਨਹੀਂ ਹੈ, ਬਲ ਓਨਾ ਕੁ ਇਹਦੇ ਵਿੱਚ ਆ, ਹੋ ਸਕਦਾ ਘੱਟ ਹੋਵੇ, ਪਰ ਪਾਤਸ਼ਾਹ ਦੀ ਯਾਦ ਨਾਲ ਜੁੜਿਆ ਹੈ। ਸਵਾਸ ਸਵਾਸ ਆਪਣੇ ਮਾਲਕ ਦੀ ਯਾਦ ਨਾਲ ਜੁੜਿਆ ਹੋਇਆ। ਤੇ ਜਦੋਂ ਮੁਕਾਬਲਾ ਕਰਨ ਵਾਸਤੇ ਗਿਆ ਸ਼ੇਰ ਨਾਲ, ਤੇ ਜਿਹਨੂੰ ਯਾਦ ਕਰਦਾ ਸੀਗਾ ਉਹ ਨਾਲ ਸੀ। ਗੁਰ ਮੇਰਾ ਸੰਗ ਸਦਾ ਨਾਲੇ, ਉਹਨੂੰ ਪਤਾ ਸੀ ਗੁਰੂ ਮੇਰਾ ਮੇਰੇ ਨਾਲ ਆ, ਤੇ ਨਾਲ ਤਾਂ ਉਹੀ ਕਹੂਗਾ ਨਾ ਜਿਹਨੂੰ ਯਾਦ ਹੋਊਗਾ। ਜਿਹੜਾ ਗੁਰੂ ਨੂੰ ਭੁੱਲਿਆ ਹੋਊਗਾ ਸਾਡੇ ਵਰਗਾ, ਉਹਦੇ ਨਾਲ ਗੁਰੂ ਕਿਵੇਂ ਨਾਲ ਰਹੂਗਾ? ਉਹਨੂੰ ਇਹ ਗੱਲ ਯਾਦ ਸੀ, ਪੱਕੀ ਸੀਗੀ ਕਿ ਗੁਰ ਮੇਰਾ ਸੰਗ ਸਦਾ ਹੈ ਨਾਲੇ, ਮੇਰਾ ਗੁਰੂ ਮੇਰੇ ਨਾਲ 24 ਘੰਟੇ ਸਵਾਸ ਸਵਾਸ ਪ੍ਰਤਪਾਲਨਾ ਕਰਦਾ ਮੇਰੀ, ਸਾਹ ਸਵਾਸ ਸਵਾਸ ਮੇਰੇ ਪ੍ਰਾਣਾਂ ਦੀ ਰਾਖੀ ਕਰਦਾ ਹੈ, ਸਵਾਸ ਸਵਾਸ ਉਹ ਮੇਰੀ ਸੰਭਾਲ ਕਰਦਾ ਹੈ। ਯਾਦ ਸੀ ਗੱਲ। ਜਦੋਂ ਜਿਹਨੂੰ ਅਸੀਂ ਯਾਦ ਕਰਾਂਗੇ, ਉਹ ਤੇ ਨਾਲ ਆਊਗਾ ਨਾ ਪਿਆਰਿਓ। ਜਿਹਨੂੰ ਯਾਦ ਕਰਾਂਗੇ, ਉਹ ਆਊਗਾ ਨਾ ਸਾਨੂੰ ਮਿਲਣ ਵਾਸਤੇ। ਹੁਣ ਗੁਰੂ ਨੂੰ ਯਾਦ ਰੱਖਿਆ, ਗੁਰੂ ਨਾਲ ਆ। ਹੁਣ ਜੇ ਅਸੀਂ ਕਹਿ ਦਈਏ ਕਿ ਰੋਸ਼ਨ ਲਾਲ ਨੇ ਮਾਰ ਦਿੱਤਾ, ਰੋਸ਼ਨ ਲਾਲ ਉਹਨਾਂ ਬੰਦਿਆਂ ਵਰਗਾ ਇਹ ਬੰਦਾ ਸੀਗਾ, ਓਨੀ ਕੁ ਤਾਕਤ ਇਹਦੇ ਵਿੱਚ ਹੋਊਗੀ, ਇਹ ਕਿਵੇਂ ਮਾਰ ਸਕਦਾ ਸੀ? ਇਹ ਮਾਰ ਸਕਦਾ ਸੀ, ਇਹਨੇ ਗੁਰੂ ਨੂੰ ਯਾਦ ਰੱਖਿਆ, ਗੁਰੂ ਮੇਰੇ ਨਾਲ, ਤੇ ਗੁਰੂ ਨਾਲ ਰਿਹਾ। ਫਿਰ ਅਸਲ ਇਹ ਸਾਰੀ ਤਾਕਤ ਤੇ ਸ਼ਕਤੀ ਸਾਰੀ ਗੁਰੂ ਦੀ ਸੀ। ਹੁਣ ਬਹਾਦਰ ਸ਼ਾਹ ਇੰਨਾ ਖੁਸ਼ ਹੋਇਆ, ਗਲ ਤੋਂ ਕੈਂਠਾ ਲਾਹ ਕੇ ਤੇ ਦੇਤਾ, ਦੇਣ ਲੱਗਾ। ਰੋਸ਼ਨ ਲਾਲ ਕਹਿਣ ਲੱਗਾ, ਮੇਰੇ ਗੁਰੂ ਨੇ ਮੈਨੂੰ ਮੇਰੇ ਅੰਦਰ ਭੁੱਖ ਨਹੀਂ ਰਹਿਣ ਦਿੱਤੀ, ਗੁਰੂ ਨੇ ਮੇਰੇ ਅੰਦਰ ਭੁੱਖ ਨਹੀਂ ਰਹਿਣ ਦਿੱਤੀ। ਉਹ ਤੇ ਸਾਨੂੰ ਵੀ ਇਹ ਗੱਲ ਕਹਿੰਦਾ, ਮੇਰੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ, ਸਭ ਕੁਛ ਹੈ, ਦੇ ਸੋ ਪਾਵੇ। ਉਹ ਤੇ ਇਹ ਗੱਲ ਕਹਿੰਦਾ, ਘਰ ਉਸ ਮਾਲਕ ਦੇ ਘਰ ਵਿੱਚ ਕਿਹੜੀਆਂ ਸ਼ਕਤੀਆਂ ਨੇ, ਕਿਹੜੀਆਂ ਦਾਤਾਂ ਨੇਗੀਆਂ। ਮੇਰੇ ਗੁਰੂ ਦੇ ਕੋਲ ਤਾਂ ਸਾਰੀਆਂ ਦਾਤਾਂ ਹੈ, ਮੇਰਾ ਗੁਰੂ ਤੇ ਸਭ ਨੂੰ ਦਾਤਾਂ ਵੰਡ ਰਿਹਾ ਹੈ। ਮੈਂ ਐਡੇ ਗੁਰੂ ਦਾ ਸੇਵਕ ਹੋ ਕੇ ਤੇ ਤੇਰੇ ਕੈਂਠੇ ਵੱਲ ਧਿਆਨ ਕਰਾਂ? ਕੋਈ ਲੋੜ ਨਹੀਂ ਤੇਰੇ ਕੈਂਠੇ ਦੀ, ਮੈਨੂੰ ਆਪਣਾ ਰੱਖ ਤੇਰਾ ਕੈਂਠਾ। ਮੇਰੇ ਗੁਰੂ ਨੇ ਮੇਰੇ ਵਿੱਚ ਇੰਨੀ ਕੁ ਸਮਰੱਥਾ ਭਰ ਦਿੱਤੀ, ਇੰਨਾ ਕੁ ਸੰਤੋਖ ਭਰ ਦਿੱਤਾ। ਔਰ ਸੰਤੋਖ ਭਰੇ ਵੀ ਕਿਉਂ ਨਾ, ਜਦੋਂ ਮੈਂ ਉਹਨੂੰ ਆਪਣੇ ਅੰਗ ਸੰਗ ਸਮਝਦਾ ਹੈ, ਆਪਣਾ ਸਮਝਦਾ ਹੈ, ਉਹ ਮੈਨੂੰ ਆਪਣਾ ਸਮਝਦਾ ਹੈ। ਗੱਲ ਹੈ ਪਿਆਰੋ, ਸਮਝਿਆ ਤੇ ਅਸੀਂ ਵੀ ਆਪਣਾ ਗੁਰੂ ਨੂੰ, ਪਰ ਅਸੀਂ ਸਮਝਿਆ ਲੋੜ ਮੁਤਾਬਕ। ਰੋਸ਼ਨ ਸਿੰਘ ਨੇ ਲੋੜ ਮੁਤਾਬਕ ਨਹੀਂ ਗੁਰੂ ਨੂੰ ਸਮਝਿਆ, ਤਨ ਮਨ ਤੋਂ ਆਪਣਾ ਸਮਝਿਆ। ਅਸੀਂ ਤਨ ਮਨ ਤੋਂ ਨਹੀਂ ਸਮਝਦੇ ਗੁਰੂ ਨੂੰ, ਲੋੜ ਮੁਤਾਬਕ ਸਮਝਦੇ ਹਾਂ। ਏਦਾਂ ਕਹਿ ਲਈਏ ਕਿ ਜਿੱਦਾਂ ਨੌਕਰ ਤੋਂ ਕੰਮ ਕਰਾਉਣਾ ਹੁੰਦਾ ਨਾ, ਅਸੀਂ ਗੁਰੂ ਨੂੰ ਇੰਨਾ ਕੁ ਰੁਤਬਾ ਦਿੱਤਾ, ਇੰਨੀ ਕੁ ਗੁਰੂ ਦੀ ਵਡਿਆਈ ਕੀਤੀ ਅਸੀਂ ਬਈ ਪਾਤਸ਼ਾਹ ਆਹ ਕੰਮ ਮੇਰਾ ਕਰ ਦੇਂਗਾ ਤੇ ਗੁਰੂ ਆ, ਨਹੀਂ ਕੰਮ ਕਰੇਗਾ ਤੇ ਗੁਰੂ ਨਹੀਂ। ਹੁੰਦਾ ਏ ਸਾਰਾ ਸੰਸਾਰ, ਰਾਤ ਦਿਨ ਹੀ ਆਪਾਂ ਦੇਖਦੇ ਹਾਂ। ਜੇ ਤਾਂ ਗੁਰੂ ਨੇ ਤੁਰਤ ਪੈਰ ਕੰਮ ਕਰ ਦਿੱਤਾ, ਮੰਗਦਿਆਂ ਸਾਰ ਕਰ ਦਿੱਤਾ, ਤੇ ਸ਼ਾਇਦ ਥੋੜ੍ਹੀ ਬਾਹਲੀ ਸ਼ਰਧਾ ਬਣ ਜਾਵੇ। ਤੇ ਜੇ ਅਜੇ ਸਮਾਂ ਨਹੀਂ ਆਇਆ ਉਸ ਚੀਜ਼ ਦਾ, ਉਹਨੂੰ ਗੁਰੂ ਅਰਦਾਸ ਸੁਣਦਾ ਪਿਆਰਿਓ, ਗੁਰੂ ਕੋਲ ਜੋ ਮੰਗਦੇ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਜੋ ਕੁਝ ਅਸੀਂ ਮੰਗਦੇ ਹਾਂ ਉਹ ਸਾਨੂੰ ਦੇਣਾ ਚਾਹੁੰਦਾ ਹੈ, ਪਰ ਦੇਣਾ ਚਾਹੁੰਦਾ ਵਾਰੀ ਨਾਲ।
ਸਾਡੇ ਤੋਂ ਹੋਰ ਕਾਹਲੇ ਬਹੁਤ ਬੈਠੇ ਹੋਏ ਆ, ਚਿਰਾਂ ਦੇ ਉਡੀਕ ਕਰਨ ਡਏ ਆ। ਜਿਹੜੇ ਚਿਰਾਂ ਦੀ ਉਡੀਕ ਕਰਨ ਡਏ ਸੀ, ਅਜੇ ਉਹਨਾਂ ਦੀ ਵਾਰੀ ਨਹੀਂ ਆਈ। ਅਸੀਂ ਇੰਨੇ ਉਤਾਵਲੇ ਹੋ ਗਏ ਵੀ ਸਾਨੂੰ ਹੁਣੇ ਦੇ, ਫਿਰ ਅਸੀਂ ਥਿੜਕ ਜਾਂਦੇ ਹਾਂ, ਡੋਲ ਜਾਂਦੇ ਹਾਂ ਵੀ ਗੁਰੂ ਤੋਂ ਕੁਝ ਮਿਲਿਆ ਨਹੀਂ। ਚੱਲ ਬਣਾ, ਇਹਦੇ ਵਰਗਾ ਕੋਈ ਗੁਰੂ ਹੋਰ ਬਣਾ ਲਾ, ਇਹਦੇ ਵਰਗਾ ਕੋਈ ਹੋਰ ਗੁਰੂ ਬਣਾ ਲਾ। ਆਪਾਂ ਥੋੜ੍ਹਾ ਪਿੱਛੇ ਕਹਿ ਕੇ ਹਟੇ ਹਾਂ, ਸਭ ਤੋਂ ਵੱਡਾ ਸਤਿਗੁਰੂ ਨਾਨਕ। ਸਾਰੀ ਦੁਨੀਆ ਤੋਂ ਜੇ ਵੱਡਾ ਕੋਈ ਹੋਇਆ ਸੰਸਾਰ ਤੇ, ਤੇ ਪਿਆਰੇ ਨਾਨਕ ਹੋਇਆ। ਕੋਈ ਰਿਸ਼ੀ ਮੁਨੀ, ਕੋਈ ਮੌਕੇ ਦਾ ਕਿੰਨੀ ਵੀ ਤਾਕਤ ਲੈ ਕੇ ਸੰਸਾਰ ਤੋਂ ਆਇਆ, ਹੁਣ ਗੋਰਖਨਾਥ ਤੋਂ ਜ਼ਿਆਦਾ ਤਾਕਤ ਕੋਈ ਲੈ ਕੇ ਨਹੀਂ ਆਇਆ। ਪਿਆਰੋ, ਗੁਰੂ ਗੋਰਖਨਾਥ ਨੂੰ, ਇਹ ਗੱਲ ਵੱਖਰੀ ਆ, ਸਾਡੇ ਸਿੱਖ ਮੰਨਣ ਨਾ ਮੰਨਣ, ਜਿੰਨਾ ਉਹਦੀ ਸੁਰਤੀ ਤੇ ਜਿੰਨਾ ਉਹ ਆਪਣੇ ਮਾਰਗ ਨੂੰ ਕੋਲ ਸਮਝਦਾ ਸੀ, ਪਿਆਰੋ, ਸਾਡੇ ਅੰਦਰ ਦਾ ਜਿਹੜਾ ਗਿਆਨ ਆ, ਦੁਨੀਆ ਤੋਂ ਸਭ ਤੋਂ ਵੱਡਾ ਗਿਆਨ ਜੇ ਆਇਆ ਦੁਨੀਆ ਦੇ ਲੋਕਾਂ ਤੋਂ, ਗੁਰੂ ਨਾਨਕ ਦੀ ਗੱਲ ਨਹੀਂ ਕਰ ਰਹੇ, ਦੁਨੀਆ ਦੇ ਲੋਕਾਂ ਤੋਂ, ਵਿਦਵਾਨਾਂ ਤੋਂ, ਸਾਧੂ ਸੰਤਾਂ ਤੋਂ, ਅਵਤਾਰਾਂ ਤੋਂ ਜੇ ਗਿਆਨ ਜ਼ਿਆਦਾ ਆਇਆ ਤੇ ਗੋਰਖਨਾਥ ਨੂੰ ਆਇਆ ਸਾਡੇ ਅੰਦਰ ਦਾ। ਕੱਲੀ ਕੱਲੀ ਨਾੜ, ਕੱਲੀ ਕੱਲੀ ਹੱਡੀ, ਦਿਮਾਗ ਦੀਆਂ ਕਿੰਨੀਆਂ ਨਾੜੀਆਂ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਉਹਦੀਆਂ ਗੱਲਾਂ ਨੂੰ ਸੁਣ ਕੇ ਵੀ ਉਦੋਂ ਤਾਂ ਕੋਈ ਐਕਸਰਾ ਨਹੀਂ ਸੀ ਹੁੰਦਾ। ਅੱਜ ਉਹ ਐਕਸਰੇ ਵਿੱਚ ਚੀਜ਼ਾਂ ਨਹੀਂ ਆ ਰਹੀਆਂ ਸਾਡੇ ਦਿਮਾਗ ਦੀਆਂ, ਜਿਹੜਾ ਉਹਦੀ ਸੁਰਤੀ ਦੇ ਐਕਸਰੇ ਨੇ ਫੋਟੋ ਖਿੱਚ ਲਈ ਨਾ, ਉਹ ਅੱਜ ਤੱਕ ਕੋਈ ਨਹੀਂ ਖਿੱਚ ਸਕਿਆ। ਉਹ ਵੀ ਗੁਰੂ ਨਾਨਕ ਸਾਹਿਬ ਦੇ ਸਾਹਮਣੇ ਟਿਕ ਨਹੀਂ ਸਕਿਆ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਲਾਇਤ ਤੇ ਗਏ ਬਹਾਦਰ ਸ਼ਾਹ ਦੇ ਕੋਲ, ਸ਼ਿਕਾਰ ਖੇਡ ਕੇ ਆਪਣੇ ਆਸਣਾਂ ਤੇ ਆਏ। ਹੁਣ ਬਹਾਦਰ ਸ਼ਾਹ ਦਾ ਵਜ਼ੀਰ ਜਿਹੜਾ ਸੀ ਨਾ, ਵਜ਼ੀਰ ਕਈ ਦਿਨ ਆਉਂਦਾ ਰਿਹਾ ਸਤਿਗੁਰਾਂ ਦੇ ਕੋਲ, ਕਈ ਦਿਨ ਆਉਂਦਾ ਰਿਹਾ।
ਕਈਆਂ ਦਿਨਾਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ ਅਰਦਾਸ ਕੀਤੀ, ਪਾਤਸ਼ਾਹ, ਕੋਈ ਕਿਸੇ ਵਾਸਤੇ, ਕਿਸੇ ਚੀਜ਼ ਵਾਸਤੇ ਜਾਂਦਾ, ਮੰਗਦਾ ਹੈ, ਕੋਈ ਚੀਜ਼ ਮੰਗਦਾ ਹੈ, ਕੋਈ ਕਿਸੇ ਕਾਰਨ ਯਾਦ ਕਰਦਾ ਤੈਨੂੰ, ਕੋਈ ਕਿਸੇ ਕਾਰਨ ਯਾਦ ਕਰਦਾ। ਮੇਰੀ ਇੱਕ ਬੇਨਤੀ ਹੈ ਤੁਹਾਡੇ ਚਰਨਾਂ ਵਿੱਚ ਕਿ ਇਸ ਗਰੀਬ ਦੇ ਘਰੇ ਚਰਨ ਪਾ ਰਹੇ ਹੋ। ਹੁਣ ਹੈਗਾ ਬਾਦਸ਼ਾਹ।